Degtegfateh Nusrat ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਇਹ ਉਹ ਮਹਾਨ ਪਵਿੱਤਰ ਸ਼ਬਦ ਨੇ ਜਿਨ੍ਹਾਂ ਸ਼ਬਦਾਂ ਨੂੰ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀਆਂ ਸ਼ਾਹੀ ਮੋਹਰਾਂ ਦਾ ਸ਼ਿੰਗਾਰ ਬਣਾਇਆ। ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਧਰਮ ਦਾ ਰਾਜ ਸੀ, ਮਨੁੱਖਤਾ ਦਾ ਰਾਜ ਸੀ, ਸਾਂਝੀਵਾਲਤਾ ਦਾ ਰਾਜ ਸੀ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਜਿਹੜਾ ਇਹ ਕਨਸੈਪਟ ਸਿੱਖ ਕੌਮ ਦੇ ਹਿੱਸੇ ਆਇਆ ਤੇ ਚੇਤੇ ਰੱਖਿਓ, ਇਹ ਦੇਣ ਕੇਵਲ ਤੇ ਕੇਵਲ ਬਾਬਾ ਬੰਦਾ ਸਿੰਘ ਬਹਾਦਰ ਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਗੁਰੂ ਦਾ ਰਾਜ ਸੀ, ਇਹ ਉਹਦਾ ਆਪਣਾ ਰਾਜ ਨਹੀਂ ਸੀ, ਕਿਉਂਕਿ ਇਤਿਹਾਸਕ ਮਿਸਾਲਾਂ ਦੱਸਦੀਆਂ ਨੇ ਉਸ ਤੋਂ ਪਹਿਲਾਂ ਜਿੰਨਿਆਂ ਵੀ ਬਾਦਸ਼ਾਹਾਂ ਨੇ ਰਾਜ ਕੀਤਾ, ਉਹ ਆਪਣੇ ਨਾਂ ਤੇ ਰਾਜ ਕੀਤਾ। ਹਿੰਦ ਦੀ ਧਰਤੀ ਦੀ ਤਾਰੀਖ ਦਾ ਇਤਿਹਾਸ ਪੜ੍ਹ ਕੇ ਦੇਖ ਲਈਏ, ਸਨ 1206 ਤੋਂ ਲੈ ਕੇ ਲਗਭਗ 1526 ਤੱਕ ਸੁਲਤਾਨਾਂ ਦਾ ਰਾਜ ਰਿਹਾ, ਜਿਨ੍ਹਾਂ 'ਚ ਕਈ ਖਾਨਦਾਨ ਆਉਂਦੇ ਨੇ, ਖਿਲਜੀ, ਤੁਗਲਕ, ਸੈਯਦ, ਮਮਲੂਕ, ਹਰ ਇੱਕ ਨੇ ਆਪਣੇ ਨਾਂ ਤੇ ਰਾਜ ਕੀਤਾ। ਤੇ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਤਾਕਤਵਰ ਬਾਦਸ਼ਾਹ ਸੀ ਅਲਾਉਦੀਨ ਖਿਲਜੀ। ਜਦੋਂ ਕਦੇ ਅਲਾਉਦੀਨ ਖਿਲਜੀ ਦੇ ਸਿੱਕੇ ਵੇਖਦੇ ਆ ਚੁੱਕ ਕੇ, ਤੇ ਉਹਨਾਂ ਸਿੱਕਿਆਂ ਦੇ ਉੱਤੇ ਉਹਦਾ ਆਪਣਾ ਨਾਮ ਸਾਨੂੰ ਖੁਦਿਆ ਮਿਲਦਾ ਏ, ਜਿਨ੍ਹਾਂ ਉੱਤੇ ਬਾਕਾਇਦਾ ਲਿਖਿਆ ਹੁੰਦਾ ਏ ਅਬੂ ਅਲ ਮੁਜ਼ੱਫਰ ਅਲ ਸੁਲਤਾਨ ਮਹਿਮੂਦ ਸ਼ਾਹ। ਸੁਲਤਾਨਾਂ ਤੋਂ ਬਾਅਦ ਹਿੰਦੁਸਤਾਨ ਵਿੱਚ ਰਾਜ ਆਇਆ ਮੁਗਲਾਂ ਦਾ, ਤੇ ਮੁਗਲਾਂ ਨੇ ਆਪਣੇ ਸਿੱਕਿਆਂ ਦੇ ਉੱਤੇ ਵੀ ਆਪਣਾ ਨਾਂ ਖੁਦਵਾਇਆ। ਤਵਾਰੀਖੀ ਪੰਨੇ ਬਿਆਨ ਕਰਦੇ ਨੇ ਕਿ ਔਰੰਗਜ਼ੇਬ ਬਾਦਸ਼ਾਹ ਦੇ ਸਿੱਕਿਆਂ ਦੇ ਉੱਤੇ ਉਹਦਾ ਆਪਣਾ ਨਾਮ ਖੁਦਿਆ ਹੁੰਦਾ ਸੀ, ਜਿਨ੍ਹਾਂ ਉੱਤੇ ਇੱਕ ਪਾਸੇ ਲਿਖਿਆ ਹੁੰਦਾ ਸੀ ਸਿੱਕਾ ਮੁਬਾਰਕ ਬਖਤ ਸਾਹਿਬੇ ਕਿਰਾਨ ਬਾਦਸ਼ਾਹ ਗਾਜ਼ੀ ਮੁਹੰਮਦ ਔਰੰਗਜ਼ੇਬ ਆਲਮਗੀਰ। ਇੱਥੇ ਰਿਆਸਤਾਂ ਦੇ ਰਾਜ ਵੀ ਆਏ, ਗੋਰਿਆਂ ਦਾ ਰਾਜ ਵੀ ਆਇਆ, ਤੇ ਉਹਨਾਂ ਉੱਤੇ ਉਹਨਾਂ ਦਾ ਆਪਣਾ ਨਾਮ ਹੀ ਖੁਦਿਆ ਮਿਲਿਆ। ਜਿਸ ਮੌਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਪੰਜਾਬ ਵਿੱਚ ਆਇਆ, ਤੇ ਚੇਤੇ ਰੱਖਿਓ, ਉਹਨੇ ਆਪਣਾ ਨਾਮ ਆਪਣੇ ਸਿੱਕਿਆਂ ਤੇ ਖੁਦਵਾਇਆ ਨਹੀਂ। ਉਹਨੇ ਆਪਣੇ ਰਾਜ ਨੂੰ ਵੀ ਗੁਰੂ ਸਾਹਿਬ ਦੇ ਸਮਰਪਿਤ ਕੀਤਾ, ਉਹਨੇ ਆਪਣੇ ਸਿੱਕੇ ਵੀ ਗੁਰੂ ਸਾਹਿਬ ਨੂੰ ਸਮਰਪਿਤ ਕੀਤੇ, ਤੇ ਜਿਨ੍ਹਾਂ ਸਿੱਕਿਆਂ ਦੇ ਉੱਤੇ ਉਹਨਾਂ ਨੇ ਇਹ ਸ਼ਬਦ ਖੁਦਵਾਏ, ਜਿਨ੍ਹਾਂ ਨੂੰ ਨਾਨਕਸ਼ਾਹੀ ਇਬਾਰਤ ਆਖਿਆ ਜਾਂਦਾ, ਸਿੱਕਾ ਜ਼ਦ ਬਰ ਹਰ ਦੋ ਆਲਮ ਫਜ਼ਲ ਸੱਚਾ ਸਾਹਿਬ ਅਸਤ, ਫਤਿਹ ਗੁਰੂ ਗੋਬਿੰਦ ਸਿੰਘ ਸ਼ਾਹਨਸ਼ਾਹ ਤੇਗ ਨਾਨਕ ਵਾਹਬ ਅਸਤ। ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਪੰਜਾਬ ਦੇ ਵਾਸੀਆਂ ਦਾ ਰਾਜ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਾਨ ਸਾਜੇ ਹੋਏ ਖਾਲਸੇ ਦਾ ਰਾਜ ਸੀ। ਉਸ ਮਹਾਨ ਰਾਜ ਨੇ ਦੁਨੀਆ ਦੇ ਵਿੱਚ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਸਿਰ ਉੱਚਾ ਕਰਕੇ ਜਿਉਣ ਦਾ ਹੱਕ ਦਿੱਤਾ ਏ। ਪੰਜਾਬ ਗੁਰਾਂ ਦੇ ਨਾਂ ਤੇ ਜੀਵਿਆ ਏ, ਗੁਰਾਂ ਦੇ ਨਾਂ ਤੇ ਜੀਵਦਾ ਰਹੇਗਾ। ਇਸ ਇਤਿਹਾਸਕ ਸੱਚ ਦੇ ਬਾਰੇ ਇੱਕ ਲੜੀ ਆਰੰਭ ਕੀਤੀ ਗਈ ਹੈ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਆਪ ਸਮੁੱਚੀਆਂ ਸੰਗਤਾਂ ਦੇ ਸਨਮੁਖ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਰਕੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਬਣਾਉਣ ਦਾ ਯਤਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।